ਆਹ ਉਹਦਾ ਨਿਸ਼ਾਨ ਵੀ ਗੋਲੀ ਦਾ ਵੀ ਉਹਦਾ।
ਥੱਲੇ ਜਿਹੜਾ ਬੰਨੀ ਨੂੰ
ਹੁਣ
ਮੇਰਾ ਨਾਮ ਰਿਸ਼ਪਾਲ ਸਿੰਘ ਆ, ਸਨ of Harbans Singh, ਪਿੰਡ ਮੇਰਾ ਲੱਧੇਵਾਲ। ਮੈਂ ਪਹਿਲਾਂ ਮਤਲਬ ਮੇਰੀ ਇਸ ਟਾਈਮ ਤੇ 64 ਮਤਲਬ ਏਜ ਹੈ ਮੇਰੀ, 64 ਸਾਲ ਮਤਲਬ 60 ਦਾ ਮੇਰਾ ਜਨਮ ਹੈ। ਮੈਂ ਆਰਮੀ 'ਚ ਨੌਕਰੀ ਕੀਤੀ ਹੈ ਤੇ ਇੱਦਾਂ ਮਤਲਬ ਰਾਤ ਅਚਾਨਕ ਮਤਲਬ ਇੱਦਾਂ ਹੀ ਘਰ ਸੁੱਤੇ ਹਾਂ ਤੇ ਮਤਲਬ ਕੁਛ 10:35, 10:35 ਤੇ ਮਤਲਬ ਆਣ ਕੇ ਮਤਲਬ ਫਾਇਰਿੰਗ ਹੋਈ, ਟਕ ਪਟਕ, ਮਤਲਬ ਇੱਦਾਂ ਹੀ ਸੁੱਤੇ ਲੰਮੇ ਸੁੱਤੇ ਹਾਂ। ਤੇ ਮੈਂ ਉੱਠਿਆ ਫਟਾਫਟ ਫਟਾਫਟ, ਮਤਲਬ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਚਾਉਂਦੇ ਹੋਏ ਵੀ ਕਿਤੇ ਹੋਰ ਨਾ ਫਾਇਰਿੰਗ ਆ ਜਾਏ। ਮੈਂ ਥੋੜ੍ਹਾ ਜਿਹਾ ਬੂਹਾ ਖੋਲ੍ਹ ਕੇ ਵੇਖਿਆ, ਫਿਰ ਮੈਂ ਦੇਖਿਆ ਵੀ ਕੋਈ ਨਹੀਂ ਮਤਲਬ ਬਾਹਰ। ਤੇ ਮੈਂ ਫਿਰ ਪੂਰਾ ਸਰਚ ਏਰੀਆ ਕੀਤਾ, ਵੇਖਿਆ ਇੱਧਰ ਉੱਧਰ ਕਿ ਕੋਈ ਮਤਲਬ ਕੋਈ ਹੈ ਇੱਧਰ ਉੱਧਰ। ਫਿਰ ਮੈਂ ਇੱਕ ਮੋਟਰਸਾਈਕਲ ਮਤਲਬ 300 ਮੀਟਰ ਤੇ, ਮਤਲਬ 3 ਕਿੱਲੇ, 3 ਕਿੱਲੇ ਲਾ ਲਓ ਜਾਂ 300 ਮੀਟਰ ਲਾ ਲਓ, ਸਾਡੇ ਇੱਕ ਉੱਥੇ ਪੁਲ ਆ ਡਰੇਨ ਤੇ, ਉਹ ਪੁਲ ਤੋਂ ਮਤਲਬ ਮੋਟਰਸਾਈਕਲ ਸੂਹੇ ਸੂਹੇ ਮਤਲਬ ਜਾਂਦਾ ਦੇਖਿਆ। ਕਾਫੀ ਦੂਰ ਤੱਕ ਮੈਂ ਦੇਖਦਾ ਰਿਹਾ ਕਿ
ਕਿੰਨੇ ਕੁ ਜਾਣੇ ਮੈਂਬਰ ਜਾਂ ਕੀ ਕੋਈ ਉਹਨਾਂ ਕੋਲ ਹਥਿਆਰ ਵੀ ਸੀ ਜਾਂ ਕੋਈ?
ਉਹਨਾਂ ਕੋਲ ਮੈਂ 300 ਮੀਟਰ ਦੇ ਉੱਤੇ ਮੋਟਰਸਾਈਕਲ ਜਾਂਦਾ ਦੇਖਿਆ, ਮਤਲਬ ਹਨੇਰੇ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਕਿੰਨੇ, ਘੱਟ ਤੋਂ ਘੱਟ ਦੋ ਤਾਂ ਹੈਗੇ ਹੀ ਹੈਗੇ, ਕਿਉਂਕਿ ਇੱਕ
ਤੁਹਾਨੂੰ ਲੱਗਾ ਕਿ
ਹਾਂਜੀ।
ਤੁਹਾਨੂੰ ਲੱਗਾ ਕਿ ਇਹ ਉਹੀ ਮੈਂਬਰ ਸੀ ਜਾਂ ਹੋਰ?
ਹਾਂ, ਉਹੀ ਮੈਂਬਰ, ਹਾਂਜੀ।
ਕੀ ਗੱਲਬਾਤ ਹੈਗੀ ਹੈ ਤੇ ਕਿਉਂ ਕੀਤਾ ਗਿਆ ਇਹ?
ਹਾਂਜੀ, ਕਿਉਂਕਿ ਉਸ ਟਾਈਮ ਤੇ ਕੋਈ ਹਰਕਤ ਨਹੀਂ ਸੀ, ਕੋਈ ਗੱਡੀ, ਕੋਈ ਪਿੰਡ ਦਾ ਕੋਈ ਬਾਹਰ ਅੰਦਰ ਕੋਈ ਕੁਛ ਦਿਸ ਨਹੀਂ ਰਿਹਾ, ਸਿਰਫ ਮੋਟਰਸਾਈਕਲ ਜਾਂਦਾ ਦੇਖਿਆ। ਉਹ ਵੀ ਮੈਂ ਟਾਈਮ ਨੋਟ ਕੀਤਾ ਕਿ ਇੰਨੇ ਟਾਈਮ ਦੇ ਵਿੱਚ ਮਤਲਬ ਬਾਹਰ ਨਿਕਲਿਆ, ਇੰਨੇ ਟਾਈਮ 'ਚ ਮੋਟਰਸਾਈਕਲ ਉੱਥੇ ਪਹੁੰਚ ਗਿਆ। ਕਿਉਂ ਇੱਥੋਂ
ਕੀ ਗੱਲ ਹੋਇਆ ਤੇ ਕੀ ਕਾਰਨ?
ਉਹਦਾ ਕਾਰਨ ਮਤਲਬ ਇਹ ਇਲੈਕਸ਼ਨ ਨੂੰ ਲੈ ਕੇ ਮਤਲਬ ਇਹ ਜ਼ਰੂਰ ਆ। ਕੁਛ ਮੇਰੇ ਨਾਲ ਵਾਰਦਾਤ ਜਿਹੜੀ ਸੀ ਕੁਛ 12 ਤਰੀਕ ਦੀ ਮਤਲਬ ਮੇਰੇ ਨਾਲ ਹੋਈ ਪੈਲੀ ਦੇ ਵਿੱਚ, ਮਤਲਬ ਟਰੈਕਟਰ ਤੋਂ ਕਹਿੰਦੇ ਵੀ ਤੈਨੂੰ ਟਰੈਕਟਰ ਦੇ ਪਹਿਰੇ ਚਾੜ੍ਹ ਕੇ ਦਿਖਾ, ਮਤਲਬ ਤੈਨੂੰ ਪਹਿਰੇ ਚੜ੍ਹਨ ਨਹੀਂ ਦੇਣਾ। ਮੈਂ ਇਕੱਲਾ ਸਾਂ, ਇਹਨਾਂ ਨੇ ਟਰੈਕਟਰ ਦੋ ਤਿੰਨ ਸੱਦ ਕੇ ਮੂਹਰੇ ਖੜ੍ਹ ਕੇ ਮਤਲਬ ਪੂਰੇ ਮਤਲਬ ਪੂਰੀ ਇਹਨਾਂ ਨੇ ਮਤਲਬ ਬਦਮਾਸ਼ੀ ਦਿਖਾਈ ਮੈਨੂੰ। ਤੇ ਮੈਂ ਫਿਰ ਇਕੱਲਾ ਵੇਖ ਕੇ ਤੇ ਮੈਂ ਟਰੈਕਟਰ ਖਲਿਆਰ ਕੇ ਤੇ ਮੈਂ ਘਰ ਨੂੰ ਆ ਗਿਆ। ਫਿਰ ਘਰ ਆਣ ਕੇ ਮੈਂ ਸਾਰਿਆਂ ਨੂੰ ਦੱਸਿਆ ਕਿ ਮੈਂ ਕਿਹਾ ਵੀ ਇਸ ਤਰ੍ਹਾਂ ਮਤਲਬ ਇੱਦਾਂ ਆਹ ਗੱਲ ਹੋਈ ਆ ਤੇ ਮੈਂ ਉੱਥੇ ਇਕੱਲਾ ਉਹਨਾਂ ਦਾ ਸਾਹਮਣਾ ਤੇ ਕਰ ਨਹੀਂ ਸਕਦਾ ਹਨਾ, ਕਿਉਂਕਿ ਮੈਨੂੰ ਕੋਈ ਸੱਟਾਂ ਲੱਗ ਜਾਂਦੀਆਂ, ਕੋਈ ਗੱਲਬਾਤ ਹੋ ਜਾਂਦੀ, ਤੇ ਮੈਂ ਆਪਣਾ ਦਿਮਾਗ ਵਰਤ ਕੇ ਤੇ ਮੈਂ ਘਰ ਨੂੰ ਆ ਗਿਆ। ਫਿਰ ਇੱਥੇ ਜਦੋਂ ਆ ਕੇ ਦੱਸਿਆ ਸਾਰੇ ਨੂੰ, ਫਿਰ ਅਸੀਂ ਇਕੱਠੇ ਹੋ ਕੇ ਮਤਲਬ ਕੋਸ਼ਿਸ਼ ਕੀਤੀ ਵੀ ਇਕੱਠੇ ਹੋ ਕੇ ਚੱਲੀਏ, ਪੁੱਛੀਏ ਇਹਨਾਂ ਨੂੰ। ਫਿਰ ਉਹ ਜਿਹੜੇ ਟਰੈਕਟਰ ਵਾਲੇ ਜਿਹੜੇ ਸੀ ਉਹਨਾਂ ਦੇ ਜਿਹੜੇ ਹੋਰ ਮੈਂਬਰ ਸੀ ਉਹ ਘਰੋਂ ਮਤਲਬ ਤਿੰਨ ਬਦਲੀ ਹੋ ਕੇ ਦੂਜੇ ਆ ਗਏ ਤੇ ਉਹਨਾਂ ਨੂੰ ਉਹਨਾਂ ਨੇ ਮਤਲਬ ਭਜਾ ਦਿੱਤਾ ਵੀ ਜਾਓ ਤੁਸੀਂ ਟਰੈਕਟਰ ਵੀ ਲੈ ਜਾਓ ਤੇ ਭੱਜੋ, ਮਤਲਬ ਵੀ ਇੱਥੇ ਵੀ ਕੋਈ ਕਾਰਵਾਈ ਨਾ ਹੋ ਜਾਏ। ਫਿਰ
ਕੀ ਨਾਮ ਸੀ, ਕੌਣ?
ਉਹ ਜੱਜ ਵੀਰ ਨੇ ਸਭ ਤੋਂ ਪਹਿਲਾਂ ਜੱਜ ਵੀਰ ਆਇਆ, ਉਹਨੇ ਆਣ ਕੇ ਮਤਲਬ ਕਿ ਬਹੁਤ ਕਾਫੀ ਧੌਂਸ ਵਿਖਾਈ ਪੂਰੀ, ਮਤਲਬ ਕਹਿਣ ਦਾ ਮਤਲਬ ਨਿਕਲ ਬਾਹਰ, ਮਤਲਬ ਇੱਥੇ ਬਾਹਰ ਨਿਕਲ ਕੇ ਦਿਖਾ ਤੂੰ। ਤੇ ਮੈਂ ਕਿਹਾ ਵੀ ਠੀਕ ਆ, ਨਿਕਲਾਂਗੇ ਕਿਸੇ ਤਰੀਕੇ ਨਾਲ। ਹੁਣ ਤੇ ਮੈਂ ਇਸ ਟਾਈਮ ਤੇ ਆਪਣੀ ਪੈਲੀ 'ਚ ਹੁਣ ਤਾਂ ਮੈਨੂੰ ਕੁਛ ਨਹੀਂ ਕਰ ਸਕਦਾ ਹਨਾ। ਹੁਣ ਤੇ ਆਪਣੀ ਪੈਲੀ ਤੇ ਮੈਂ ਸੁਹਾਗਾ ਮਾਰਨਾ, ਮੈਂ ਸੁਹਾਗਾ ਮਾਰਨ ਲੱਗ ਪਿਆ। ਮੈਂ ਆਪਣੀ ਪੈਲੀ ਨੂੰ ਸੁਹਾਗਾ ਮਾਰਿਆ, ਕੋਈ 5 ਮਿੰਟ ਲੱਗੇ ਹੋਣਗੇ ਛੋਟਾ।
ਕਿੱਥੋਂ ਦੇ ਰਹਿਣ?
ਹਾਂਜੀ, ਉਹ ਸਾਡੇ ਪਿੰਡ ਦੇ ਰਹਿਣ ਵਾਲੇ ਲੱਧੇਵਾਲ ਦੇ।
ਕੀ ਇੱਥੇ ਕੋਈ ਜਿਹੜੀ ਪੁਲਿਸ ਨੂੰ ਸ਼ਿਕਾਇਤ, ਪੁਲਿਸ ਨੂੰ ਸ਼ਿਕਾਇਤ?
ਹਾਂਜੀ ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ। ਮੁੜ ਕੇ ਰਾਤ ਹੀ ਜਦੋਂ ਮਤਲਬ ਅਸੀਂ ਰਾਤ ਸਾਡੇ ਫਾਇਰਿੰਗ ਹੋਈ, ਉਸ ਤੋਂ ਬਾਅਦ 'ਚ ਮਤਲਬ ਅਸੀਂ 100 ਨੰਬਰ ਤੇ ਫੋਨ ਕੀਤਾ, ਮਤਲਬ ਉਹਨਾਂ ਨਹੀਂ ਚੁੱਕਿਆ। ਫਿਰ ਅਸੀਂ SHO ਦਾ ਨੰਬਰ ਹੈਗਾ, SHO ਨੂੰ ਕੀਤਾ, ਉਹਨਾਂ ਚੁੱਕ ਲਿਆ। ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਸੀਂ ਮਤਲਬ ਸ਼ਿਕਾਇਤ ਕਰਤੀ ਆ, ਸਵੇਰੇ ਆਪਣੀ ਕਾਰਵਾਈ ਕਰਾਂਗੇ। ਫਿਰ ਸਵੇਰੇ ਮਤਲਬ ਉਹਨਾਂ ਨੇ ਸਾਡਾ ਜਿਹੜਾ ਨੰਬਰ ਜਿੱਥੇ ਨੰਬਰ ਗਿਆ ਸੀ ਉਹ ਉਹਨਾਂ ਨੇ ਥਾਣੇ ਦਿੱਤਾ ਤੇ ਉੱਥੋਂ ਮੈਨੂੰ ਮਤਲਬ ਫੋਨ ਆਇਆ ਵੀ ਤੁਹਾਡੀ ਮਤਲਬ SHO ਨੇ ਮਤਲਬ ਸਾਨੂੰ ਤੁਹਾਡਾ ਫੋਨ ਨੰਬਰ ਦਿੱਤਾ ਤੇ ਕੀ ਕਾਰਵਾਈ ਆ। ਤੇ ਉਹ ਫਿਰ ਇੱਥੋਂ ਮਤਲਬ ਮੈਂ ਆਖਿਆ ਵੀ ਤੁਸੀਂ ਆਉਣਾ ਜਾਂ ਅਸੀਂ ਆਈਏ? ਤੇ ਫਿਰ ਅਸੀਂ ਆਖਿਆ ਵੀ ਜੇ ਤੇ ਅਸੀਂ ਆਉਣਾ 8-9 ਵਜੇ ਅਸੀਂ ਆਵਾਂਗੇ। ਤੇ ਫਿਰ ਦੁਬਾਰਾ ਫੋਨ ਆ ਗਿਆ ਵੀ ਆਏ ਨਹੀਂ ਜੇ। ਮੈਂ ਕਿਹਾ ਵੀ ਤੁਸੀਂ ਫਿਰ ਵੀ ਦੁਬਾਰਾ ਆਉਣਾ, ਤੁਸੀਂ ਆਣ ਕੇ ਪਹਿਲਾਂ ਵੇਖ ਲਓ, ਮੌਕਾ ਵੇਖੋ। ਫਿਰ ਉਹ ਮੌਕਾ ਨੇ ਠੀਕ ਹੈ ਅਸੀਂ ਆ ਜਾਂਦੇ ਹਾਂ। ਫਿਰ ਉਹ ਮੌਕਾ ਵੇਖਣ ਆਏ, ਦੋ ਜਣੇ ਆਏ ਨੇ ਮਤਲਬ ਛੋਟੀ ਗੱਡੀ ਤੇ। ਤੇ ਉਸ ਤੋਂ ਬਾਅਦ ਫਿਰ SHO ਸਾਹਿਬ ਵੀ ਆਏ ਨੇ, ਉਹਨਾਂ ਸਾਰਾ ਮੌਕਿਆ ਤੇ ਮਤਲਬ ਵੇਖਿਆ ਵੀ ਆਹ ਕੁਛ ਹੋਇਆ। ਮਤਲਬ ਕਿ ਕਹਿਣ ਦਾ ਮਤਲਬ ਵੀ ਇੱਕ ਜਾਨੋਂ ਮਾਰਨ ਵਾਲੀ ਗੱਲ ਹੀ, ਜੇ ਬਚ ਗਏ ਅਸੀਂ ਤੇ ਬਚ ਗਏ। ਮਤਲਬ ਸਿੱਧੀਆਂ ਮਾਰੀਆਂ, ਮਤਲਬ ਸ਼ੀਸ਼ੇ ਟੁੱਟੇ, ਮਤਲਬ ਸਭ ਕੁਝ, ਮਤਲਬ ਅੰਦਰ ਗੋਲੀਆਂ ਕਿਚਨ 'ਚ ਵੀ ਗਈਆਂ ਸਿੱਧੀਆਂ, ਤਾਂ ਦੋਹਰੀ ਦੋਹਰੀਆਂ ਲੱਗੀਆਂ ਐਂ ਲੰਘੀਆਂ ਵੀ ਜਿੱਦਾਂ ਕਿਤੇ ਕਹਿਣ ਦਾ ਮਤਲਬ ਵੀ ਇਹ ਕਿ 47 ਦੀਆਂ ਗੋਲੀਆਂ ਲੰਘ।
ਕਿੰਨੀਆਂ ਕੁ ਲੱਗੀਆਂ? ਖੋਲ ਵੀ ਮਿਲੇ?
ਹਾਂ ਹਾਂਜੀ, ਖੋਲ ਮਿਲੇ, 4 ਖੋਲ ਮਿਲੇ ਸਾਨੂੰ।
ਕਿੰਨੇ? ਚਾਰ।
ਹਾਂਜੀ,
ਪੁਲਿਸ ਵੱਲੋਂ ਜੋ ਤੁਹਾਨੂੰ ਭਰੋਸਾ ਆਸ਼ਵਾਸਨ ਦਿੱਤਾ ਜਾਂਦਾ?
ਨਹੀਂ ਭਰੋਸਾ ਤੇ ਦਿੱਤਾ, ਪਰ ਕੋਈ ਕਾਰਵਾਈ ਅਜੇ ਹੋਊਗੀ ਤੇ ਫੇਰ ਸਾਨੂੰ ਪਤਾ ਲੱਗੂਗਾ ਵੀ ਇਹ ਕੋਈ ਸਾਨੂੰ ਕੋਈ ਸਾਡੀ ਮਦਦ ਕਰਨ ਦਾ ਆ ਜਾਂ ਨਹੀਂ ਕਰਨ ਦਾ ਆ। ਅਜੇ ਤਾਂ ਤੁਹਾਨੂੰ ਪਤਾ ਵੀ ਜੋ ਸਿਸਟਮ ਜਿੱਦਾਂ ਚੱਲਦਾ, ਕੀ ਪਤਾ ਅਗਲਾ ਨਾ ਕਿਸ ਤਰ੍ਹਾਂ ਦਾ ਉਹਦਾ ਸਿਸਟਮ ਉਹਨਾਂ ਨਾਲ ਕਿਸ ਤਰ੍ਹਾਂ ਸਾਡੇ ਨਾਲ ਨਿਭਾਉਣਗੇ। ਅਸੀਂ ਤਾਂ ਹੁਣ ਆਪਣੀ ਕਾਰਵਾਈ ਪੂਰੀ ਕੀਤੀ, ਅਸੀਂ ਆਖਿਆ ਬਿਆਨ ਲਿਖਾ ਤੇ ਪਰਚਾ ਦਰਜ ਕਰਾਤਾ, FIR ਦਰਜ ਕਰਾਤੀ।
ਇਹ ਆਪਣੇ ਬਿਆਨ ਲਿਖਾਇਆ।
ਉਸ ਤੋਂ ਬਾਅਦ 'ਚ ਫਿਰ ਅਸੀਂ ਵਾਪਸ ਆ ਗਏ ਹਾਂ ਵੀ ਚਲੋ ਇਸ ਤੋਂ ਬਾਅਦ ਵੇਖਾਂ ਕਾਰਵਾਈ। ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੈਂ ਜੀ ਵਰਪਿੰਦਰ ਸਿੰਘ, ਪਿੰਡ ਮੇਰਾ ਲੱਧੇਵਾਲ ਆ, ਸਾਬਕਾ ਸਰਪੰਚ। ਬਾਕੀ ਮੈਨੂੰ ਰਾਤ ਇਹਨਾਂ ਨੇ ਕੋਈ 11 ਕੁ ਵਜੇ ਦੇ ਤਕਰੀਬਨ ਫੋਨ ਕੀਤਾ ਵੀ ਮੇਰੇ ਘਰ ਇਸ ਤਰ੍ਹਾਂ ਗੋਲੀਆਂ ਚੱਲੀਆਂ ਤੇ ਆਓ। ਫਿਰ ਅਸੀਂ ਰਾਤ 11, 11:15 ਅਸੀਂ ਇੱਥੇ ਘਰੇ ਆਏ ਹਾਂ। ਇਹਨਾਂ ਸਾਰਾ ਹਾਲਤ ਵੇਖਿਆ, ਵੇਖ ਕੇ ਆਪਾਂ SHO ਸਾਹਿਬ ਨੂੰ ਫੋਨ ਕੀਤਾ ਵਾ, ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਚਲੋ ਹੁਣ ਤੇ ਕਾਫੀ ਟਾਈਮ ਹੋ ਗਿਆ, ਸਵੇਰੇ ਕੋਸ਼ਿਸ਼ ਕਰਾਂਗੇ ਤੜਕੇ ਆਪਣੇ ਮਤਲਬ ਪੁਲਿਸ ਵਾਲੇ ਮੁਲਾਜ਼ਮ ਭੇਜਾਂਗੇ। ਉਹਨਾਂ ਸਵੇਰੇ ਭੇਜੇ ਆ। ਬਾਕੀ ਹੁਣ ਅਸੀਂ ਤੇ ਪ੍ਰਸ਼ਾਸਨ ਗਾੜੀ ਇਹੋ ਹੀ ਆ ਵੀ ਇੱਕ ਤੇ ਜੇ ਜਿੰਨਾ ਵੀ ਇਹ ਹਰਕਤ ਕੀਤੀ ਉਹਨਾਂ ਤੇ ਪਰਚਾ ਕੀਤਾ ਜਾਵੇ, ਦੂਜਾ ਇਹੋ ਜਿਹੇ ਅਨਸਰਾਂ ਨੂੰ ਠੱਲ ਪਾਈ ਜਾਵੇ। ਪੰਜਾਬ ਦਾ ਮਾਹੌਲ ਜਿਹੜਾ ਵਾ ਬਹੁਤ ਖਰਾਬ ਹੋ ਚੁੱਕਾ, ਪਹਿਲਾਂ ਵੀ ਇੱਦਾਂ ਹੀ, ਹੁਣ ਅਗਾਂਹ ਵੀ ਦਿਨ ਬਦਾ ਦਿਨ ਜਿਹੜਾ ਵਾ ਉਹ ਖਰਾਬ ਹੁੰਦਾ ਜਾ ਰਿਹਾ। ਇਹ ਮਾਹੌਲ ਜਿਹੜਾ, ਇਹਨੂੰ ਪ੍ਰਸ਼ਾਸਨ ਗਾੜੀ ਬੇਨਤੀ ਆ, ਗਾੜੀ ਸਰਕਾਰ ਗਾੜੀ ਬੇਨਤੀ ਵੀ ਇਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਜਿਹੜਾ ਲੋਕਾਂ ਦੇ ਧੀ ਪੁੱਤ ਜਿਹੜੇ ਆ ਉਹ ਬਚ ਸਕਣ, ਨਸ਼ੇ ਤੋਂ ਵੀ ਬਚਣ, ਇਹਨਾਂ ਚੀਜ਼ਾਂ ਤੋਂ, ਗੈਂਗਸਟਰਾਂ ਤੋਂ ਜਾਂ ਦੂਜੀਆਂ ਚੀਜ਼ਾਂ ਤੋਂ ਇਹਨਾਂ ਤੋਂ ਬਚ ਸਕਣ।
ਇਹ ਚੋਣਾਂ ਨੂੰ ਲੈ ਕੇ ਵੀ ਕੋਈ ਗੱਲਬਾਤ?
ਹਾਂਜੀ, ਚੋਣਾਂ ਦੀ ਵੋਟਾਂ ਦੀ ਰੰਜਿਸ਼ ਮਾੜੀ ਮੋਟੀ ਚੱਲਦੀ ਹੈ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ ਜਾਂ ਕਿਸ ਤਰ੍ਹਾਂ। ਵੇਖੋ ਜੀ, ਉਹ ਤੇ ਹਰ ਇੱਕ ਜਨਤਾ ਦਾ ਆਪਣਾ ਹੱਕ ਹੈ ਵੋਟ ਪਾਉਣਾ, ਜਿੱਦਾਂ ਅਗਲੇ ਦਾ ਮਨ ਹੈ ਉਹਨਾਂ ਉੱਤੇ ਵੋਟ ਪਾਉਣੀ ਹੈ। ਜੇ ਪਿਛਲੀ ਵਾਰ ਉਹਨਾਂ ਨੂੰ ਫਤਵਾ ਦਿੱਤਾ ਸੀ, ਉਹ ਜਿੱਤੇ ਸੀ, ਐਤਕੀ ਸਾਨੂੰ ਦਿੱਤਾ, ਸਾਡੀ ਪਾਰਟੀ ਜਿੱਤੀ ਹੈ। ਚੋਣਾਂ ਦਾ ਤਾਂ ਇੱਦਾਂ ਹੀ ਚੱਲਦਾ ਰਹਿੰਦਾ। ਤੇ ਪਰ ਚੋਣਾਂ ਦੇ ਆਪਾਂ ਇਹ ਨਾ ਨਾ ਕਰੀਏ ਵੀ ਇੱਕ ਚੋਣ ਨੂੰ ਆਪਾਂ ਜਿਹੜਾ ਜੰਗ ਦਾ ਅਖਾੜਾ ਹੀ ਬਣਾ ਲਈਏ, ਠੀਕ ਹੈ ਨਾ।
ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਆ, ਉਹਨਾਂ ਨਾਲ ਕੋਈ
ਹਾਂਜੀ ਹਾਂਜੀ, ਐਮਐਲਏ ਸਾਹਿਬ ਨੂੰ ਅਸੀਂ ਮਤਲਬ ਉਹਨਾਂ ਨੂੰ ਦਰਖਾਸਤ ਕੀਤੀ ਹੈ, ਕਰੇ ਫੋਨ ਵੀ ਕੀਤਾ ਵਾ, ਉਹਨਾਂ ਨੂੰ ਭਰੋਸਾ ਦਵਾਇਆ ਵੀ ਕੋਈ ਗੱਲ ਨਹੀਂ, ਤੁਹਾਡੇ ਤੇ ਜੋ ਬਣਦੀ ਕਾਰਵਾਈ ਹੋਊਗੀ ਪਾਰਟੀ ਦੇ ਵਿੱਚ ਜਿਹਨੇ ਵੀ ਕੀਤਾ ਵਾ, ਜੋ ਵੀ ਬੰਦੇ ਆ ਉਹਨਾਂ 'ਤੇ ਕਾਰਵਾਈ ਜਿਹੜੀ ਉਹ ਜ਼ਰੂਰ ਹੋਊਗੀ।
ਭਾਜੀ, ਕੀ ਨਾਮ ਜੀ ਤੇ ਕੀ ਗੱਲਬਾਤ ਜੀ ਸਾਰੀ?
ਮੇਰਾ ਨਾਮ ਹਰਜਿੰਦਰ ਸਿੰਘ ਆ, ਪਿੰਡ ਮੇਰਾ ਲੱਧੇਵਾਲ। ਮੈਂ ਸਰਪੰਚ ਦਾ ਭਰਾ ਛੋਟਾ ਤੇ ਚਾਚੇ ਦਾ ਬੇਟਾ ਸਰਪੰਚ ਦਾ। ਰਾਤੀ ਇਹਨਾਂ ਜਦੋਂ ਇੱਦਾਂ ਫਾਇਰਿੰਗ ਹੋਈ, ਇਹਨਾਂ ਫੋਨ ਕੀਤਾ ਸਾਨੂੰ, ਫਿਰ ਅਸੀਂ ਆਏ, ਆਣ ਕੇ ਵੇਖਿਆ ਵੀ ਠੀਕ ਇਹਨਾਂ ਦੇ ਘਰ ਤੇ ਸ਼ੀਸ਼ੇ ਟੁੱਟੇ ਆ, ਗੋਲੀਆਂ ਲੰਘੀਆਂ, ਨਿਸ਼ਾਨ ਸਾਰੇ ਬਣੇ ਆ। ਇਹਨਾਂ ਵਿਚਾਰਿਆਂ ਸਾਰੇ ਇੱਧਰ ਉੱਧਰ ਵੇਖਿਆ ਨਾ, ਫੌਜੀ ਸਾਹਿਬ ਨੇ ਮੋਟਰਸਾਈਕਲ ਵੀ ਜਾਂਦਾ ਵੇਖਿਆ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋ ਆਈ ਇਹਨਾਂ ਦੀਆਂ। ਚਾਰ ਫਾਇਰ ਹੁੰਦੇ ਫੋਟੋ ਦੇ ਵਿੱਚ ਆਏ ਆ, ਚਾਰ ਫਾਇਰ ਹੋਏ ਆ।
ਇਹ ਉਹੀ ਮੈਂਬਰ ਸੀ ਜਿਹੜੇ ਵੇਖੇ ਗਏ, ਜਿਹੜੇ ਸੀਸੀਟੀਵੀ ਫੁਟੇਜ ਮੋਟਰਸਾਈਕਲ ਤੇ ਆਏ?
ਨਹੀਂ, ਉਹ ਰਾਤ ਦਾ ਹਨੇਰਾ ਸੀ ਤੇ ਪਤਾ ਨਹੀਂ ਲੱਗਾ ਚੱਜ ਨਾਲ ਵੀ ਕੌਣ ਸੀ ਕੌਣ ਨਹੀਂ। ਪਰ ਇਹਨਾਂ ਦਾ ਇਹ ਆ ਵੀ ਇਹਨਾਂ ਦਾ ਝਗੜਾ ਇਹਨਾਂ ਬੰਦਿਆਂ ਨੇ ਹੋਰ ਇਹਨਾਂ ਦਾ ਪਿੰਡ 'ਚ ਕਿਸੇ ਨਾਲ ਕੋਈ ਇਲਾਕੇ 'ਚ ਕਿਤੇ ਕੋਈ ਗੱਲਬਾਤ ਨਹੀਂ ਕਿਸੇ ਨਾਲ।
ਤੇ ਬਾਕੀ ਸਭ ਠੀਕ ਠਾਕ ਜੀ, ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ?
ਨਹੀਂ, ਨੁਕਸਾਨ ਨਹੀਂ ਕਿਸੇ ਦਾ ਜਾਂ ਕੋਈ ਜਾਨੀ ਨੁਕਸਾਨ ਕੋਈ ਹੋਇਆ ਨਹੀਂ ਆ, ਪਰ ਹੋ ਸਕਦਾ ਹੈ ਜਿਹੜੇ ਹਿਸਾਬ ਨਾਲ ਫਾਇਰਿੰਗ ਕੀਤੀ ਗਈ, ਹੋ ਸਕਦਾ ਹੈ। ਚਾਰ ਤਿੰਨ ਜੀ ਘਰ 'ਚ ਰਹਿੰਦੇ ਆ, ਕਿਸੇ ਦਾ ਵੀ ਹੋ ਸਕਦਾ ਹੈ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਸਬੀਰ ਸਿੰਘ, ਜੋ ਕਿ ਮੈਂ ਮੈਂਬਰ ਪੰਚਾਇਤ ਐਤਕੀ ਚੁਣਿਆ ਗਿਆ ਹੈ। ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ, ਠੀਕ ਹੈ। ਜੋ ਇਹ ਮੇਰੇ ਚਾਚਾ ਜੀ ਹੈ, ਇਹਨਾਂ ਨਾਲ ਪਹਿਲਾਂ ਵੀ ਉਹਦੇ ਨਾਲ ਟਰੈਕਟਰਾਂ ਤੋਂ ਧੱਕੇਸ਼ਾਹੀ ਕੀਤੀ ਗਈ ਆ ਤੇ ਕੱਲ੍ਹ ਫੇਰ ਰਾਤ ਇਹਨਾਂ ਨੇ 11 ਪੌਣੇ 11 ਵਜੇ ਆਣ ਕੇ ਫਾਇਰਿੰਗ ਕਰਕੇ ਤੇ ਮਤਲਬ ਗੋਲੀਆਂ ਦੇ ਮਾਰੀਆਂ ਸਿੱਧੀਆਂ ਲਿਆ ਕੇ। ਫਿਰ ਚਲੋ ਬਚਾਅ ਹੋ ਗਿਆ, ਰੱਬ ਬਚਾਅ ਕਰ ਗਿਆ ਵੀ ਜਿਹੜਾ ਨੁਕਸਾਨ ਨਹੀਂ ਕੋਈ ਹੋਇਆ ਸਾਡਾ। ਤੇ ਚਲੋ ਅੱਗੋਂ ਜੋ ਅਸੀਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਜੋ ਵੀ ਹੈ ਬਣਦੀ ਕੋਈ ਇਹਨਾਂ ਦੇ ਕੋਈ ਕੀਤੀ ਗਲਤੀ ਕੀਤੀ, ਉਹਨੇ ਕਾਰਵਾਈ ਕੀਤੀ ਜਾਵੇ। ਬਸ ਅਸੀਂ ਇਹੋ ਹੀ ਮੰਗ ਕਰਦੇ ਹਾਂ।
ਤੇ ਚਾਰ ਗੋਲੀਆਂ ਚਲਾਈਆਂ ਗਈਆਂ ਘਰ ਦੇ ਸ਼ੀਸ਼ੇ ਵੀ ਟੁੱਟੇ ਤੇ ਪੁਲਿਸ ਵੱਲੋਂ ਹੁਣ ਇਹਦੇ ਤੇ ਕੋਈ ਨਾਲ ਜਿਹੜਾ ਭਰੋਸਾ ਦਿੱਤਾ ਗਿਆ ਜਾਂ ਤੁਹਾਡੀ ਗੱਲਬਾਤ?
ਹਾਂਜੀ। ਪੁਲਿਸ ਵਾਲੇ ਜੀ ਵੇਖੋ, ਅਸੀਂ ਸਵੇਰ ਦੇ ਥਾਣੇ ਗਏ ਹਾਂ ਜੀ, ਸਵੇਰ ਦੇ ਇੱਥੋਂ ਥਾਣੇ ਹੁਣੇ ਤੁਰੇ ਆਏ ਹਾਂ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦੇ ਕੇ ਘੱਲਿਆ ਵੀ ਜੋ ਵੀ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਊਗੀ, ਜਿੰਨਾ ਤੁਹਾਡੇ 'ਤੇ ਰਾਤ ਆਣ ਕੇ ਹਮਲਾ ਕੀਤਾ। ਹੁਣ ਵੇਖੋ, ਸਾਨੂੰ ਅਸੀਂ ਉਹ ਵੀ ਵੇਟ ਕਰਨ ਡਏ ਹਾਂ ਵੀ ਕੀ ਸਾਨੂੰ ਪ੍ਰਸ਼ਾਸਨ ਵੱਲੋਂ ਜੋ ਵੀ ਮਹਿਕਮੇ ਵੱਲੋਂ ਮਿਲਦਾ ਉਹ ਕੀਤਾ ਜਾਵੇ।
ਐਮਐਲਏ ਸਾਹਿਬ ਨੂੰ ਕਿੱਦਾਂ
ਐਮਐਲਏ ਨੂੰ ਵੇਖੋ ਜੀ, ਐਮਐਲਏ ਸਾਹਿਬ ਨੂੰ ਫੋਨ ਕੀਤਾ, ਉਹਨਾਂ ਤੋਂ ਵੀ ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕੋਈ ਗੱਲ ਨਹੀਂ, ਜੋ ਨਹੀਂ ਹੋਇਆ ਹੈ ਮਾੜਾ ਹੋਇਆ ਬਹੁਤ ਜ਼ਿਆਦਾ, ਉਹਦਾ ਵੀ ਜੋ ਹੋਊਗਾ ਉਹ ਤਾਂ ਤੁਹਾਨੂੰ ਜਦੋਂ ਮਿਲੂਗਾ ਰਿਜ਼ਲਟ ਮਿਲੂਗਾ ਫੁੱਲ।
ਹਾਂਜੀ, ਨਾਮ ਬੋਲੋ।
ਰਜਿੰਦਰ ਕੌਰ।
ਰਜਿੰਦਰ ਕੌਰ ਜੀ, ਕੀ ਗੱਲਬਾਤ ਹੋਈ ਕਿ ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਉਸ ਵੇਲੇ ਕੀ ਤੁਹਾਡੇ ਨਾਲ?
ਹਾਂਜੀ। ਗੱਲਬਾਤ ਇਹ ਹੋਈ ਵੀ ਪਹਿਲਾਂ ਅਸੀਂ ਅੰਨ ਪਾਣੀ ਰਸੋਈ ਦੇ ਵਿੱਚ ਕਰਨ ਡਏ ਹਾਂ, ਕਰਕੇ ਅਸੀਂ 11 ਨਹੀਂ ਵਜੇ ਜਾਂ 10:45 ਤੇ ਅਸੀਂ ਅੰਦਰ ਆ ਗਏ ਹਾਂ ਤੇ ਉਸੇ ਵੇਲੇ ਮਤਲਬ ਵੀ ਗੋਲੀਆਂ ਦੀ ਆਵਾਜ਼ ਆਈ ਹੈ ਤੇ ਅਸੀਂ ਸੌਂ ਗਏ ਹਾਂ, ਸਾਨੂੰ ਨੀਂਦ ਆ ਗਈ ਹੈ, ਦੋਵੇਂ ਜਣੀਆਂ ਸੁੱਤੀਆਂ। ਇਹਨਾਂ ਨੇ ਆਵਾਜ਼ ਮਾਰੀ, ਇਹ ਸੁੱਤੇ ਨਹੀਂ, ਆਂਦੇ ਵੀ ਤੁਸੀਂ ਸੁੱਤੀਆਂ ਜੇ ਗੋਲੀਆਂ ਦੀ ਆਵਾਜ਼ ਆਈ ਹੈ ਤੇ ਤੁਸੀਂ ਵੇਖੋ ਵੀ ਕਿੱਥੇ ਆਣ ਕੇ ਬਾਹਰ ਤੇ ਆਓ। ਤੇ ਇਹਨਾਂ ਅਸੀਂ ਬਾਹਰ ਗਏ ਤੇ ਸ਼ੀਸ਼ਿਆਂ ਦੇ ਵਿੱਚ ਦੀ ਲੰਘ ਕੇ ਫਿਰ ਅਸੀਂ ਆਪਣੀ ਕਿਚਨ ਦਾ ਖੋਲ੍ਹਿਆ, ਤਾਲਾ ਖੋਲ੍ਹਿਆ ਕਿਚਨ ਦਾ, ਅੰਦਰ ਵੇਖਿਆ, ਅੰਦਰ ਗੋਲੀਆਂ ਵੱਜ ਕੇ ਬਾਹਰੋਂ ਵੱਜ ਕੇ ਅੰਦਰ ਪਈਆਂ ਤੇ ਇੰਨਾ ਹੈ ਵੀ ਚਲੋ ਵੀ ਸਾਡਾ ਬਚਾਅ ਹੋ ਗਿਆ। ਬਾਕੀ ਅਸੀਂ ਇੱਥੇ ਵੀ ਮਤਲਬ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਵੀ ਅਸੀਂ ਇੱਥੇ ਇਕੱਲੇ ਵੀ ਇਕੱਲੇ ਰਹਿਣ, ਬੱਚੇ ਸਾਡੇ ਬਾਹਰ ਆ। ਤੇ ਅੱਗੇ ਵੀ ਸਾਡੇ ਨਾਲ ਇਹਨਾਂ ਨੇ ਇਸ ਤਰ੍ਹਾਂ ਕੀਤਾ ਵੀ ਅੱਗੇ ਸਾਡਾ ਇਹਨਾਂ ਦੇ ਟਰੈਕਟਰ ਪੈਲੀ ਵਾਹੁਣ ਗਏ ਤੇ ਉੱਥੇ ਨਾ ਕੋਈ ਗੱਲ ਨਾ ਬਾਤ, ਉਹਨਾਂ ਨੇ ਟਰੈਕਟਰ ਵੀ ਸਾਡਾ ਡੱਕਿਆ। ਤੇ ਫਿਰ ਇਹ ਜਦੋਂ ਤਿੰਨ ਚਾਰ ਬੰਦੇ ਉੱਥੇ ਆ ਗਏ ਸਾਰੇ ਜਣੇ ਤੇ ਇਹ ਇਕੱਲੇ ਸਨ, ਇਹ ਆਪਣੇ ਚਲੋ ਬਚਾਅ ਕਰਕੇ ਆਪਣਾ ਟਰੈਕਟਰ ਛੱਡ ਕੇ ਤੇ ਇਹ ਘਰ ਨੂੰ ਆ ਗਏ ਆਪਣੇ ਨੂੰ। ਹਾਂ।
ਤੇ ਕੀ ਇਹਦੇ 'ਚ ਕੋਈ ਜਿਹੜੇ ਘਰ ਦੇ ਨੁਕਸਾਨ ਹੋਏ ਤੇ ਕਿੱਥੇ ਗੋਲੀਆਂ ਜਿਹੜੀਆਂ ਮਾਰੀਆਂ, ਨੁਕਸਾਨ ਆਏ,
ਹਾਂ, ਗੋਲੀਆਂ ਇਹੋ ਵੀ ਨੁਕਸਾਨ ਹੋਇਆ, ਸ਼ੀਸ਼ੇ ਟੁੱਟੇ, ਸ਼ੀਸ਼ਿਆਂ ਥਾਣੀ ਜਾਲੀਆਂ ਪਾਟ ਕੇ ਤੇ ਅੰਦਰ ਗਈਆਂ, ਕੰਧ ਵੱਲ ਵੀ ਵੱਜੀਆਂ ਨੇ, ਕੰਧ ਦੇ ਵਿੱਚ ਵੱਜੇ ਨੇ ਸਾਰੇ, ਗਈਆਂ ਨੇ ਗੋਲੀਆਂ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੋ ਕਰਦੇ ਵੀ ਇਹੋ ਜਿਹੇ ਕੰਮ ਹੋਣੇ ਨਹੀਂ ਚਾਹੀਦੇ, ਕਿਉਂਕਿ ਸਰਕਾਰ ਨੂੰ ਪਤਾ ਨਹੀਂ ਲੱਗਦਾ ਵੀ ਜੇ ਵੋਟਾਂ ਪੈਂਦੀਆਂ ਵੀ ਆ, ਸਾਰਾ ਕੁਛ ਹੁੰਦਾ ਵੀ ਆ, ਬਣਦੇ ਵੀ ਆਏ, ਸਾਰਾ ਕੁਛ ਹੋ ਗਿਆ। ਜਦੋਂ ਸਾਰਾ ਕੁਛ ਹੋ ਹੀ ਗਿਆ ਤਾਂ ਹੁਣ ਕਿਉਂ ਇਸ ਤਰ੍ਹਾਂ ਕਰਨ ਡਏ ਆ? ਉਹਨਾਂ ਇੱਕ ਨਾਲ ਨਹੀਂ ਕੀਤਾ, ਉਹਨਾਂ ਕਈਆਂ ਨਾਲ ਕੀਤੀਆਂ ਨੇ ਗੱਲਾਂ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕਰਤੀ ਆ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕਰਤੀ ਆ। ਸਾਡੇ ਵੱਲ ਗੋਲੀਆਂ ਦੀ ਚਲਾਤੀਆਂ ਨੇ। ਜੇ ਸਾਡਾ ਕੋਈ ਗੁਨਾਹ ਹੋ ਜਾਂਦਾ ਜਾਂ ਸਾਡਾ ਕੋਈ ਬੱਚਾ ਇਹ ਸਾਡੀ ਇਹ ਬੇਟੀ ਹੈ, ਨੂੰਹ ਸਾਡੀ ਹੈ, ਇਹ ਅਸੀਂ ਪਹਿਲਾਂ ਇੱਥੇ ਕਮਰੇ 'ਚ ਆ ਜਾਂਦੇ, ਇਹ ਬਾਅਦ 'ਚ ਆਉਂਦੀ ਸੀ।
ਮੰਨਦੇ ਜੀ?
ਥੋੜ੍ਹੇ ਚਿਰ ਬਾਅਦ ਥੋੜ੍ਹਾ ਹੀ ਮਹਾਰਾਜ ਨੇ ਬਚਾਅ ਕੀਤਾ ਹੈ।
ਹਾਂਜੀ, ਕੀ ਕੀ ਕੀ
ਹਾਂ, ਮੇਰੇ ਹਸਬੈਂਡ ਨਾਲ ਤੇ ਮੈਂ ਮੰਮੀ।
ਹਾਂਜੀ, ਆਪਣਾ ਨਾਮ ਦੱਸੋ।
10:30 ਵਜੇ ਦਾ।
ਨਾਂ ਦੱਸੋ
ਘਟਨਾ।
ਹਾਂਜੀ।
ਨਾਂ।
ਮੇਰਾ ਨਾਮ ਸਿਮਰਨਜੀਤ ਆ ਔਰ ਮੇਰੇ ਹਸਬੈਂਡ ਬਾਹਰ ਨੇ, USA ਨੇ, ਤੇ ਰਾਤੀ ਸਾਡੇ 10:30 ਵਜੇ ਸਾਡੇ ਘਰ ਹਮਲਾ ਹੋਇਆ ਸੀ ਤੇ ਅਸੀਂ ਸਾਰੀ ਫੈਮਿਲੀ ਮਤਲਬ ਕਿਚਨ 'ਚ ਕੰਮ ਕਰਦੇ ਪਏ ਹਾਂ, ਥੋੜਾ ਟਾਈਮ ਹੀ ਹੋਇਆ ਸਾਨੂੰ ਆਪਣੇ ਰੂਮ ਦੇ ਵਿੱਚ ਆਇਆਂ ਨੂੰ ਤੇ ਇਹ ਘਟਨਾ ਮਤਲਬ ਹੋਈ ਆ। ਤੇ ਇਹਨਾਂ ਵਿੱਚ ਜੇ ਕਿਸੇ ਜਾਨ ਮਾਲ ਦਾ ਖਤਰਾ ਹੋ ਜਾਂਦਾ ਤੇ ਫਿਰ ਕੀ ਕਰਦੇ ਸੀ? ਤੇ ਇਸ ਚੀਜ਼ ਨੂੰ ਸੋਚਣਾ ਚਾਹੀਦਾ ਹੈ, ਲੋਕਾਂ ਨੂੰ ਸੋਚਣਾ ਇਹ ਚੀਜ਼ ਚਾਹੀਦੀ ਆ ਕਿ ਅਗਲੇ ਦੀ ਫੈਮਿਲੀ ਆ, ਸਭ ਕੁਝ ਆ, ਤੇ ਅਸੀਂ ਇਹ ਚੀਜ਼ ਨਾ ਕਰੀਏ। ਥੋੜਾ ਬਹੁਤਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਸਾਨੂੰ ਥੋੜਾ ਟਾਈਮ ਹੀ ਹੋਇਆ ਸੀ ਜਸਟ ਆਪਣੇ ਰੂਮ ਦੇ ਵਿੱਚ ਆਇਆਂ ਨੂੰ ਤੇ ਇਹ ਸਭ ਕੁਝ ਹੋ ਗਿਆ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਕਵਾਂਗੇ ਕਿ ਜੋ ਸਾਡੇ ਨਾਲ ਹੋਇਆ ਹੈ ਉਹਨਾਂ ਤੇ ਮਤਲਬ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ।
ਲੱਧੇਵਾਲ ਕਿਸੇ ਦੋ ਅਣਪਛਾਤਿਆਂ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਫਾਇਰ ਕੀਤੇ ਗਏ ਨੇ ਬਾਂਹ ਨੂੰ ਤਾਂ ਕਰਕੇ। ਤੇ ਇਸ ਸੰਬੰਧੀ ਆਪਾਂ ਪਰਚਾ ਦਰਜ ਰਜਿਸਟਰ ਕਰਤਾ ਵਾ ਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤੇ ਕੋਈ ਮੈਂਬਰ ਗ੍ਰਿਫਤਾਰੀ ਵੀ ਹੋਈ ਜੀ ਇਹਦੇ 'ਚ?
ਨਹੀਂ, ਹਲੇ ਤੱਕ ਨਹੀਂ, ਇਹ ਅਣਪਛਾਤਾ ਬੰਦਾ।
ਠੀਕ, ਕਦੋਂ ਕੁ ਦੀ ਇਹ ਗੱਲਬਾਤ ਹੈਗੀ ਜੀ?
ਇਹ ਅੱਜ ਰਾਤ ਜਿਹੜੀ ਲੰਘ ਗਈ 10 ਵਜੇ।
ਤੇ ਕੋਈ ਨਾਮ ਵੀ ਜਿਹੜੇ ਪਰਿਵਾਰਾਂ ਵੱਲੋਂ ਦੱਸੇ ਗਏ ਜੀ ਕੋਈ?
ਉਹਨਾਂ ਨੂੰ ਸ਼ੱਕ ਆ, ਉਹ ਵੈਰੀਫਾਈ ਕਰਕੇ ਫਿਰ ਅਗਲੀ ਗੱਲ ਕਰਾਂਗੇ।
ਠੀਕ, ਕੋਈ ਇਹਨਾਂ ਦਾ ਕੋਈ ਜਾਨੀ ਮਾਲ ਨੁਕਸਾਨ ਤਾਂ ਨਹੀਂ ਜਾਂ ਕੀ ਨੁਕਸਾਨ ਹੋਇਆ ਕੋਈ?
ਨਹੀਂ।